ਮੈਂ BL Sharma, ਸੇਵਕ ਸ਼ੰਕਰ ਧਾਮ ਚੈਰੀਟੇਬਲ ਸੋਸਾਇਟੀ, ਸ਼ੰਕਰ ਧਾਮ ਮੰਦਰ, ਅਕਾਸ਼ ਐਵਨਿਊ ਤੋਂ ਬੋਲ ਰਿਹਾ। ਹਰ ਸਾਲ ਦੀ ਤਰ੍ਹਾਂ ਅੱਜ ਜਨਮ ਅਸ਼ਟਮੀ ਉਤਸਵ ਸ਼ੰਕਰ ਧਾਮ ਮੰਦਰ ਦੇ ਅੰਦਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਦੀਕਸ਼ਾ ਸ਼ਰਮਾ ਜਿਹੜੀ ਗਾਇਕ ਹੈ, ਉਹ ਹੀ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਉਹ ਗਾਇਕ ਨੇ ਤੇ ਨਾਲ ਉਹਨਾਂ ਦੇ ਨਾਲ ਸਾਰਾ ਉਹਨਾਂ ਦੇ ਸੰਗ ਉਹਨਾਂ ਦੀ ਪਾਰਟੀ ਸਾਰੀ ਨਾਲ ਆਈ ਹੋਈ ਹੈ। ਤੇ ਇਹ ਅੱਜ ਸਾਨੂੰ 20 ਸਾਲ ਹੋ ਗਏ ਨੇ ਇਹ ਸ਼ੰਕਰ ਦਾ ਮੰਦਿਰ ਦੇ ਅੰਦਰ ਜਨਮ ਅਸ਼ਟਮੀ ਦਾ ਉਤਸਵ ਮਨਾਉਂਦੇ ਆ। ਹਰ ਸਾਲ ਨਵੇਂ ਤੋਂ ਨਵੇਂ ਤਰ੍ਹਾਂ ਪਾਰਟੀਆਂ ਇੱਥੇ ਆਉਂਦੀਆਂ ਤੇ ਨਵੇਂ ਤੋਂ ਨਵੇਂ ਸਰੂਪ ਜਿਹੜੇ ਨੇ ਸਾਡੇ ਮੰਦਰਾਂ ਦੀ ਮੂਰਤੀਆਂ ਦੇ ਬਣਦੇ ਨੇ। ਅੱਜ ਇਸ ਤਿੰਨ ਮੂਰਤੀਆਂ ਮੰਦਰਾਂ ਦੀਆਂ ਜਿਹੜੀਆਂ ਹੈ, ਆਪਣਾ ਰਾਮ ਦਰਬਾਰ, ਕ੍ਰਿਸ਼ਨ ਰਾਧਾ ਜੀ ਦਾ ਤੇ ਜਿਹੜਾ ਮਾਤਾ ਰਾਣੀ ਦਾ ਮੰਦਿਰ, ਇਹਨਾਂ ਦੇ ਵਿੱਚ ਸਾਰੇ ਹੀ ਨਵੇਂ ਸਿਰਿਓਂ ਰੈਨੋਵੇਸ਼ਨ ਕੀਤੀ ਗਈ ਹੈ, ਨਵੇਂ ਸਿਰਿਓਂ ਟਾਈਲਾਂ ਲਾਈਆਂ ਗਈਆਂ, ਮੂਰਤੀਆਂ ਦੇ ਸਰੂਪ ਵੀ ਜਿਹੜੇ ਨੇ ਉਹ ਸਾਰੇ ਨਵੇਂ ਸਿਰਿਓਂ ਬਣਾਏ ਗਏ ਨੇ। ਤੇ ਆਪਣਾ ਸ਼ਿਵਾਲੇ ਦੇ ਅੰਦਰ ਜਿਹੜਾ ਹੈ, ਉਹ ਪਹਿਲਾਂ ਹੀ ਸਾਡਾ ਪ੍ਰੋਗਰਾਮ ਬਣ ਚੁੱਕਾ ਹੈ। ਅੱਜ ਸ਼ੰਕਰ ਧਾਮ ਮੰਦਿਰ ਦੇ ਵਿੱਚ ਨੈਸ਼ਨਲ ਲੈਵਲ ਦੇ ਪ੍ਰੋਗਰਾਮ ਵੀ ਹੋ ਚੁੱਕੇ ਨੇ, ਜਿਸ ਦੇ ਵਿੱਚ ਕਿ ਸਾਡੇ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਜਗਤ ਗੁਰੂ ਸ਼ੰਕਰਾਚਾਰਿਆ ਦਾ ਪ੍ਰੋਗਰਾਮ ਹੋਇਆ, ਜਿਹੜਾ ਕਿ ਪੰਜਾਬ ਦੇ ਵਿੱਚ ਸਿਰਫ ਅੰਮ੍ਰਿਤਸਰ ਦੇ ਸ਼ੰਕਰ ਧਾਮ ਮੰਦਿਰ ਦੇ ਵਿੱਚ ਮਨਾਇਆ ਗਿਆ ਸੀ। ਅੱਜ ਇਸ ਸ਼ੰਕਰ ਦਾ ਮੰਦਿਰ ਦੇ ਅੰਦਰ ਤੁਸੀਂ ਦੇਖੋਗੇ ਕਿ ਕਿੰਨੀ ਰੌਣਕ ਲੱਗੀ ਹੈ, ਲੋਕੀ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਨੂੰ ਦੇਖਣ ਵਾਸਤੇ ਆਉਂਦੇ ਨੇ। ਤੇ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਸਾਡੇ ਕਨਵੀਨਰ ਕਪੂਰ ਸਾਹਿਬ, ਸਾਡੇ ਸੰਰਕਸ਼ਕ ਲੂਥਰਾ ਜੀ, ਕੈਸ਼ੀਅਰ ਸਿਰਫ ਸਾਡੇ ਸੰਨੀ ਕਪੂਰ ਜੀ ਤੇ ਸਾਡੇ ਪ੍ਰਧਾਨ ਸ਼ੰਕਰ ਦਾ ਮੰਦਰ ਸੁਸਾਇਟੀ ਦੇ ਜਿਹੜੇ ਨੇ ਸ਼੍ਰੀ ਸ਼ਮਸ਼ੇਰ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ, ਸੈਕਟਰੀ ਸਾਡੇ ਸੁਮਨ ਅਗਰਵਾਲ ਜੀ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇੰਨਾ ਕੁ ਵਧੀਆ ਇੱਥੇ ਪ੍ਰੋਗਰਾਮ ਹੁੰਦਾ ਹੈ ਕਿ ਸਾਰਾ ਸਾਡੇ ਚੈਨਲ ਵਾਲੇ ਜਿਸ ਲਈ ਅੱਗੇ ਫਾਰਵਰਡ ਕਰਦੇ ਨੇ ਤੇ ਦੁਨੀਆ ਸਾਰੀ ਦੇਖਦੀ ਹੈ ਕਿ ਇਹ ਮੰਦਿਰ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਦੇਖੋ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਸ ਮੰਦਿਰ ਦੇ ਵਿੱਚ ਸਾਰੀ ਸੁਸਾਇਟੀ ਦਾ ਸਹਿਯੋਗ ਰਹਿੰਦਾ ਹੈ, ਸਾਰੇ ਇਲਾਕਾ ਨਿਵਾਸੀਆਂ ਦਾ, ਦੂਰ ਦੂਰ ਤੋਂ ਜਿਹੜੇ ਬੰਦੇ ਆਉਂਦੇ ਨੇ ਆਪਣਾ ਸਹਿਯੋਗ ਦਿੰਦੇ ਨੇ ਤੇ ਅੱਜ ਇਸ ਮੰਦਿਰ ਦੀ ਮੁਹਾਰ ਹੀ ਬਦਲ ਗਈ ਹੈ। ਮੈਂ ਤੁਹਾਡਾ ਇੱਥੇ ਚੈਨਲ ਵਾਲਿਆਂ ਦਾ ਆਇਆ ਵੀ ਬਹੁਤ ਧੰਨਵਾਦ ਕਰਨਾ ਤੇ ਆਪਣੀ ਸੁਸਾਇਟੀ ਦੇ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦੀ ਹਾਂ ਕਿ ਉਹ ਸਾਰੇ ਸਹਿਯੋਗ ਦੇ ਕੇ ਅੱਜ ਇਸ ਮੰਦਿਰ ਦੀ ਨੁਹਾਰ ਬਦਲ ਗਈ। ਧੰਨਵਾਦ।